ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਬੇਨਤੀ ਕਰਨੀ ਆ, ਜੋ ਅੱਜ 25 ਤਰੀਕ ਨੂੰ, ਜੋ ਪਹਿਲਾਂ ਦਿਨਾਂ ਤੋਂ ਦਿਨ 25 ਤਰੀਕ ਉਲੀਕਿਆ ਗਿਆ ਸੀ ਡਰਾਮਾ ਕਰਨ ਵਾਸਤੇ, ਜੋ ਸਿੱਖਾਂ ਨੇ ਅੱਜ ਬੜਾ ਤਕੜਾ ਡਰਾਮਾ ਕੀਤਾ, ਜਿਹਦੇ ਵਿੱਚ ਕੁਲਦੀਪ ਸਿੰਘ ਗੜਗੱਜ ਨੂੰ ਉਹਦੀ ਤਾਜਪੋਸ਼ੀ ਕੀਤੀ ਗਈ ਆ। ਤੇ ਫਿਰ ਇਹਦਾ ਮਤਲਬ ਜਿਹੜੀ ਤੁਸੀਂ ਪਹਿਲਾਂ ਤਾਜਪੋਸ਼ੀ ਕੀਤੀ ਸੀ, ਉਹ ਗਲਤ ਸੀ? ਉਹ ਗਲਤੀ ਦਾ ਕੌਣ ਜ਼ਿੰਮੇਵਾਰ ਹੈ? ਜਿਹੜਾ ਤੜਕੇ ਬਿਨਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੋਂ ਬਿਨਾਂ, ਤੁਸੀਂ ਕਿਸੇ ਤੋਂ ਦੱਸੇ ਪੁੱਛੇ ਬਿਨਾਂ ਸਰੂਪ ਤਾਜਪੋਸ਼ੀ ਕੀਤੀ ਸੀ, ਉਹ ਗਲਤ ਸੀ? ਉਹ ਗਲਤੀ ਸਵੀਕਾਰ ਕਰਦੇ ਹੋ ਤੁਸੀਂ? ਇਹ ਸ਼੍ਰੋਮਣੀ ਕਮੇਟੀ ਨਹੀਂ ਹੈਗੀ, ਇਹ ਸਰਕਾਰੀ ਕਮੇਟੀ ਆ। ਪਿੱਛੇ ਜਾ ਕੇ ਵੀਰ ਕਹਿੰਦੇ ਸੀ ਜੀ, ਦੋ ਤਖਤਾਂ ਉੱਤੇ ਬੀਜੇਪੀ ਦਾ ਕਬਜ਼ਾ ਆ ਤੇ ਤਿੰਨ ਤਖਤਾਂ ਉੱਪਰ ਬੀਜੇਪੀ ਕਾਬਜ਼ ਹੋਣਾ ਚਾਹੁੰਦੀ ਆ। ਉਹ ਸਿੱਖੋ, ਆ ਤੁਹਾਡਾ ਕਬਜ਼ਾ ਤਖਤਾਂ ਉੱਤੇ? ਕਿਹੜੇ ਪੱਖੋਂ ਤੁਹਾਡਾ ਤਖਤਾਂ ਉੱਪਰ ਕਬਜ਼ਾ? ਤੁਸੀਂ ਗੁਲਾਮ ਹੈ ਤੁਹਾਡੇ ਤਖਤਾਂ। ਪਟਨਾ ਜਿਹੜੇ ਬਾਹਰਲੇ ਦੋ ਤਖਤ ਆ, ਉਹ ਤਾਂ ਹਜੇ ਆਜ਼ਾਦ ਆ, ਪੰਜਾਬ ਦੇ ਤਖਤ ਤਿੰਨੋਂ ਹੀ ਗੁਲਾਮ ਆ।